ਨਮੋ ਮੰਤਰ ਮੰਤਰੰ ਨਮਸਕਾਰੇ ਪ੍ਰਭੂ ਤੈਨੂੰ ਤੇਰਾ ਨਾਮ ਮੰਤਰਾਂ ਦੇ ਚੋਂ ਸਿਰ ਮੌਰ ਮੰਤਰ ਹੈ ਤੇਰਾ ਨਾਮ ਯੰਤਰ ਹੈ ਦਾਗੇ ਤवीस ਜਾਦੂ ਉਟਾਉਣ ਵੈਤੇ ਹੈਰਾਨ ਹੋਣਾ ਬڑے ਬڑے ਗੁਰਮੁਖਾਂ ਨੂੰ ਦੇਖ ਕੇ ਜਦ ਕਹਿੰਦੇ ਨੇ 나ਗ ਪਾਏ ਨੇ ਫਲਾਣੇ ਬ੍ਰਾਹਮਣ ਨੇ ਕਿਹਾ ਹੈ 나ਗ ਪਾ ਲੈ ਐ ਪੱਥਰ ਪਾ ਲੈ ਐ ਤੇਰਾ ਕੰਮ ਸਿੱਧ ਹੋ ਜਾਏਗਾ ਕਿ ਜੇ ਪੱਥਰਾਂ ਨਾਲ ਹੀ ਕੰਮ ਸਿੱਧ ਹੋ ਦਿੰਦੇ ਤੇ ਰੱਬ ਦੀ ਫਿਰ ਕੋਈ ਲੋੜ ਹੀ ਨਹੀਂ ਵਹਿਮ ਤੋਂ ਮਾਸ ਐਸੇ ਐਸੇ ਵਹਿਮ ਹੀ ਨੇ ਭਾਰਤ ਦੇ ਚ ਵੀ ਨੇ ਈਰਾਨ ਦੇ ਚ ਵੀ ਮੈਂ ਦੇਖੇ ਨੇ ਰਸਤੇ ਚ ਬਿੱਲੀ ਰਸਤਾ ਕਿਦਰੇ ਕੱਟ ਜਾਏ ਕਹਨ ਨਹੀਂ ਆਪਛਾਗਣ ऐसे बंदਿਆਂ ਦਾ ਰੱਬ ਤੇ ਗੁਰੂ ਵਿੱਲੀ ਹੈ ਔਰ ਕੁਝ ਵੀ ਨਹੀਂ ਹੈ। ਏ ਵੀ ਮੈਲਸ ਕਰਦੇ। ਨਿਛਾ ਗਈਏ ਕਹਿੰਦਨ ਅਬ ਸ਼ਗਨ ਹੋ ਗਏ ਹੱਦ ਹੋ ਗਈ। ਛੋਟੀਆਂ ਛੋਟੀਆਂ ਗੱਲਾਂ ਤੇ ਰੱਬੀ ਵਿਸ਼ਵਾਸ ਰੱਬੀ ਭਰੋਸਾ ਮਨੁੱਖ ਦਾ ਟੁੱਟਦਾ ਹੈ। ਏ ਵੀ ਮੈਲਸ ਕਰਦੇ। ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇੱਕ ਬੋਲ ਚੇਤੇ ਰੱਖਣਾ। ਔਰ ਕਦੀ ਬੁਲਨਾ ਨਾ ਪਹਿਲੇ ਪਾਤਸ਼ਾਹ ਜੀ ਦਾ ਭਾਈ ਰੇ ਮਤ ਕੋਈ ਜਾਣੋ ਅਵਰ ਕਿਸੇ ਕੇ ਕਿਛ ਹਾਥ ਹੈ ਗੁਰੂ ਨਾਨਕ ਭਾਈ ਰੇ ਮਤ ਕੋਈ ਜਾਣੋ ਅਵਰ ਕਿਸੇ ਕੇ ਕਿਛ ਹਾਥ ਹੈ ਸਭ ਕਰੇ ਕਰਾਇਆ ਪ੍ਰਮਾਤਮਾ ਹੀ ਕਰਨ ਕਰ ਜੜਾ ਮਾਰਾ ਤਾਪ ਸਿਰਤ ਸਾਪ ਸਭ ਹਰ ਕੇ ਵਸ ਹੈ লাগ सके ना बिन हर के लाया पता नहीं उसने ਢੂਣਾ ਕਰ ਦਿੱਤਾ ਉਸਨੇ ਇਹ ਕਰ ਦਿੱਤਾ ਉਸਨੇ ਇਹ ਕਰ ਦਿੱਤਾ ਸਭ ਵਹਿਮ ਤੋਂ ਮਾਰ ਤਾ ਤੁਸੀਂ ਆਖੋਗੇ ਫਲਾਣਾ ਕਰਦਾ ਹੁਣ ਪੜੇ ਧਿਆਨ ਨਾਲ ਸੁਣਨਾ ਇੱਕ ਤੰਦਰੁਸਤ ਬੰਦੇ ਨੂੰ ਸਿਰਫ ਚਾਰ ਡਾਕਟਰ ਕਹਿ ਦਿਨ ਤੈਨੂੰ ਇਹ ਰੋਗ ਹੈ ਸਮਝ ਲਓ ਜੇ ਮਨ ਨੇ ਮੰਨ ਲਿਆ ਤੇ ਮਨਜੀ ਤੇ ਪਹ ਜਾਏਗਾ ਇਹ ਵੀ ਮੈਰਸ ਇਸ ਵਾਸਤੇ ਵੈਦਾਨੋ ਹਕੀਮਾਨੋ ਜੋ ਸਿੱਖਿਆ ਦਿੱਤੀ ਜਾਂਦੀ ਸੀ ਪੁਰਾਣੇ ਜ਼ਮਾਨੇ ਚ ਪਹਿਲੇ ਭਿਆੰਕਰ ਤੋਂ ਭਿਆੰਕਰ ਵੀ ਰੋਗ ਕਿਸੇ ਨੂੰ ਹੋਵੇ ਉਹਨੂੰ ਕਹਿਣਾ ਇਹ ਮੈਂ ਛੁਟਕਿਆਂ ਠੀਕ ਹੋ ਜਾਏਗਾ ਕੁਝ ਵੀ ਨਹੀਂ ਮਾਮੂਲੀ ਤਾਂ ਕਿ ਉਸ ਦੇ ਮਨ ਦੇ ਚੋਂ ਰੋਗ ਨਿਕਲੇ ਫਿਰ ਉਹਦੇ ਤਨ ਦੇ ਚੋਂ ਕੱਢਾਂਗੇ ਪਹਿਲੇ ਮਨ ਦੇ ਚੋਂ ਤੇ ਜੇ ਪਹਿਲੇ ਹੀ ਤੰਦਰੋਸਬੰਦੇ ਨੂੰ ਕਹਿ ਦੇਈ ਤੈਨੂੰ ਇਹ ਹੈ ਉਹਦੇ ਮਨ ਦੇ ਚ ਬਿਠਾ ਲਈ ਹੈ ਤੇ ਤਿੰਨ ਚਾਰ ਡਾਕਟਰ ਕਹਿ ਦਿੰਦੇ ਆਪੇ ਹੀ ਬਰੋਸਾ ਹੋ ਗਿਆ ਤੂੰ ਸਮਝ ਲਓ ਮੰਜੇ ਤੇ ਪਹ ਜਾਏਗਾ ਹੋ ਗਿਆ ਕਿ ਜਾਦੂ ਟੋਣੇ ਵਾਲੇ ਦੇ ਕੰਮ ਇਸ ਤਰ੍ਹਾਂ ਹੀ ਚੱਲਦੇ ਨੇ ਇਹ ਧਾਗੇ ਤਵੀਜ਼ਾਂ ਦੇ ਕੰਮ ਇਸ ਤਰ੍ਹਾਂ ਹੀ ਚੱਲਦੇ ਮੈਨੂੰ ਕੈਨੇਡਾ ਦੇ ਜਿਹ ਇੱਕ ਸائیں ਕਹਿਣ ਲੱਗਾ ਨਹੀਂ ਜੀ ਸਾਡੇ ਘਰ ਤੇ ਮੁੰਡਾ ਹੋ ਗਿਆ ਉਸ ਧਾਗੇ ਤਵੀਜ਼ ਨਾਲ ਮੈਂ ਕਿ ਚਿੜੀਆਂ ਪਸ਼ੂ ਪੰਛੀਆਂ ਸੂਰਾਂ ਦੇ ਵੀ 18 18 ਮੁੰਡੇ ਭੇ ਹੁੰਦੇ ਨੇ ਉਹ ਤਾਂ ਅੱਗੇ ਤੱਕ ਵੀ ਲੈਂਦੇ ਪੈਣ ਤੇ ਹੁੰਦੇ ਨੇ ਕਿਸੇ ਕਰਦੇ ਨਹੀਂ ਆਉਂਦਾ ਨਹੀਂ ਆਉਂਦਾ ਵਾਕੀ ਤੇ ਹੁੰਦੇ ਪੈਣੇ ਕੋਈ ਤਾਂ ਅੱਗੇ ਤਰੀਜ਼ ਨਾਲ ਹੁੰਦੇ ਪੈਣ ਪਰ ਕੀ ਕੀ ਤ ਆ ਜਾਏ ਕਾਮਨਾ ਦਾ ਗਰਸਿਆ ਹੋਇਆ ਮਨੁੱਖ ਵਟਕੇਗਾ ਇੱਕ ਜਗ੍ਹਾ ਤੋਂ ਕਾਮਨਾ ਪੂਰੀ ਨਹੀਂ ਹੋਈ ਤਾਂ ਫਿਰ ਕੀ ਕਰੇਗਾ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ ਦਵਾਰੇ ਦਵਾਰ ਸਵਾਨ ਜਿਵੇਂ ਢੋਲ ਕੁੱਤੇ ਦੀ ਤਰ੍ਹਾਂ ਵਖ ਵਗ ਦਰਤੇ ਜਾਏ ਦਵਾਰੇ ਦਵਾਰ ਸਵਾਨ ਜਿਵੇਂ ਢੋਲ ਤਨੇ ਸੋਦਰਾਮ ਭਜਨ ਮਾਨਸ ਜਨਮ ਆਕਾਰਤ ਖੋਵਤ ਲਾਜ ਨਾ ਲੋਕ ਹਸਨ ਕੀ ਤੈਨੋ ਲੱਜਾ ਵੀ ਨਹੀਂ ਆ ਰਹੀ ਪਰਮਾਤਮਾ ਨੂੰ ਛੱਡ ਕੇ ਕਿਹੜੇ ਚੱਕਰਾਂ 'ਚ ਪਿਆ ਆ। ਗੁਰੂ ਨਾਨਕ ਦੇਵ ਜੀ ਮਹਾਰਾਜ ਐਲਾਨੀਆਂ ਕਰੈਨ ਭਾਈ ਰੇ ਮਤ ਕੋਈ ਜਾਣੋ ਕਿਸੇ ਕੇ ਕਿਚਾਹਤ ਹੈ। ਭੁਲ ਕੇ ਵੀ ਨਾ ਸਮਝਣਾ ਕਿਸੇ ਦੇ ਹੱਥ 'ਚ ਕੁਝ ਹੈ ਤੇ ਕੋਈ ਕੁਝ ਕਰ ਸਕਦਾ ਹੈ। ਹਾਂ ਮਨ ਨੇ ਮੰਨ ਲਿਆ। ਇਸ ਤਰ੍ਹਾਂ ਜੈਸੇ 2-3 ਡਾਕਟਰ ਕਹਿ ਦਿੰਦੇ ਤੈਨੂੰ ਇਹ ਰੋਗ ਹੈ। ਮਨ ਦੇ ਚ ਬੈਠ ਗਈ ਗੱਲ। ਇਹ ਜਾਦੂ ਟੋਣੇ ਵਾਲੇ ਪਹਿਲੇ ਤੇ ਇਹ ਜੇ ਕਰਨਗੇ ਗੱਲ ਮਨ ਦੇ ਚ ਬਿਠਾਣਗੇ ਤੈਨੂੰ ਇਹ ਹੈ ਕਿਸੇ ਨੇ ਕੁਝ ਕੀਤਾ ਹੁਣ ਪਹਿਲੇ ਤੇ ਆਪ ਕੁਝ ਕਰਨਗੇ ਫਿਰ ਆਪ ਕੱਢਣਗੇ ਬਸ ਉਹਨਾਂ ਦਾ ਕੰਮ ਹੈ ਆਪ ਮਨ ਦੇ ਚ ਖਿਆਲ ਬਿਠਾ ਦੇਣਾ ਤੇ ਉਹਨੇ ਸੇ ਖਿਆਲ ਨੂੰ ਕੱਢਣਾ ਇਹ ਉਹਨਾਂ ਦਾ ਧੰਦਾ ਸਤਸੰਗੀਆਂ ਨੂੰ ਸਮਝ ਲੈਣਾ ਚਾਹੀਦਾ ਔਰ ਇਹ ਧੰਦਾ ਬੜੀ ਕਾਮਯਾਬੀ ਨਾਲ ਚੱਲ ਰਿਹਾ ਮੈਂ ਫਿਰ ਅਰਜ਼ ਕਰਾਂ ਇਸ ਕਰੇ ਚਾ ਨਾ ਪਹਿਣਾ ਕਿ ਮਨ ਪ੍ਰਭਾਵਿਤ ਨਹੀਂ ਆਉਂਦਾ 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 ਗਲਤ ਤਰ੍ਹਾਂ ਦੇ ਪ੍ਰਚਾਰ ਤੋਂ ਵੀ ਮਨ ਪ੍ਰਭਾਵਿਤ ਆਉਂਦਾ ਹੈ ਸਿਆਣੇ ਤੋਂ ਸਿਆਣਾ ਮਨੁੱਖ ਵੀ ਪ੍ਰਭਾਵਿਤ ਹੋ ਸਕਦਾ ਹੈ ਤੁਸੀਂ ਆਖੋਗੇ ਸਿਆਣੇ ਤੋਂ ਸਿਆਣਾ ਪ੍ਰਭਾਵਿਤ ਹੋ ਸਕਦਾ ਹੋ ਸਕਦਾ ਹੈ ਇਸ ਵਾਸਤੇ بڑے ਵੱਡੇ ਪੱਦਰ ਤੇ ਐਡਵਰਟਾਈਜ਼ਮੈਂਟ ਦੀ ਕਲਾ ਪਰ ਹੈ ਪ੍ਰਚਲਤ ਹੋਈ ਇਹ ਸਾਰੀ ਦੁਨੀਆ ਖ਼ਬਰ ਵਿੱਚ ਟੀਵੀ ਦੇ ਵਿੱਚ ਰੇਡੀਓ ਦੇ ਵਿੱਚ ਬਾਰ ਬਾਰ ਪੜਨ ਨੂੰ ਸੁਣਨ ਨੂੰ ਇਹ ਮਿਲ ਜਾਏ ਬੇ ਇਸ ਸਾਬਣ ਦੇ ਇਸ਼ਨਾਨ ਕਰਨ ਦੇ ਨਾਲ ਬੰਦਾ ਖੂਬਸੂਰਤ ਹੋ ਜਾਂਦਾ ਹੈ। ਨੈਣ ਨਕਸ਼ਵਤੀਆ ਹੋ ਜਾਂਦੇ ਹਨ। ਯਕੀਨ ਜਾਨੋ ਦੁਕਾਨ ਤੇ ਜਾ ਕੇ ਮਨੁੱਖ ਨੇ ਉਹ ਹੀ ਸਾਬਣ ਲੈ ਲੈ। ਤੇ ਹੁਣ ਕੌਣ ਦੱਸੇ ਸਾਬਣ ਦਾ ਖੂਬਸੂਰਤੀ ਨਾਲ ਕੀ ਮਤਲਬ ਹੈ। ਮਹਿਲਦ ਹੋ ਸਕਦਾ ਹੈ। ਜ਼ਰਾ ਕੋਮਲ ਹੋਵੇਗਾ। ਲੇਕਿਨ ਨੈਨ ਨਕਸ਼ ਠੀਕ ਕਰ ਦੇਗਾ ਦੰਦ ਠੀਕ ਕਰ ਦੇਗਾ ਅੱਖਾਂ ਠੀਕ ਕਰ ਦੇਗਾ ਔਰ ਫਿਰ ਖੂਬਸੂਰਤ ਤਸਵੀਰਾਂ ਸਾਹਮਣੇ ਕਰਨਗੇ ਇਸਤਰੀਆਂ ਦੇ ਵੇ ਇਹਦੀ ਖੂਬਸੂਰਤੀ ਇਸੇ ਸਾਹਮਣੇ ਕਰਕੇ ਤੋ ਲੋਕੀ ਪ੍ਰੇਰਤ ਹੋ ਕੇ ਲੈਣਗੇ ਪਹਿਲੇ ਮੈਂ ਸਾਬਣ ਦਾ ਨਾਂ ਲੈਂਦਾ ਸੀ ਪਰ ਮੈਨੂੰ ਫੋਨ ਆਇਆ ਅਸੀਂ ਤੁਹਾਨੂੰ ਕੋਰਟ ਵਿੱਚ ਖੜਾ ਕਰਦੇ ਹਾਂ ਅਸੀਂ ਲੱਖਾਂ ਰੁਪਏ ਐਡਵਰਟਾਈਜ਼ਮੈਂਟ ਤੇ ਖਰਚ ਕਰੀਏ ਤੁਸੀਂ ਦੋ ਬੋਲ ਬੋਲ ਕੇ ਸਤਿਆਨਾਜ਼ ਕਰਦੇ ਹੋ ਸੈਡਾ ਫਿਰ ਮੈਂ ਦਿੱਲੀ ਚ ਇੱਕ ਵਕੀਲ ਕੋਲ ਪੁੱਛਿਆ ਮਿੱਤਰ ਜੀ ਮੈਂ ਕਹ ਮੈਨੂੰ ਕੋਰਟ 'ਚ ਖੜਾ ਕਰ ਸਕਦੇ ਨੇ ਕਿ ਨਹੀਂ ਕਰ ਸਕਦੇ ਉਸ ਦਿਨ ਤੋਂ ਬਾਅਦ ਮੈਂ ਨਾ ਨਹੀਂ ਲੈਂਦਾ ਸਾਹ ਬਣਦਾ ਲੇਕਿਨ ਮੈਂ ਐਲਾਨੀਆਂ ਕਹਿਣਾ ਝੂਠ ਹੈ ਕੋਈ ਸਾਹ ਬਣ ਕਿਸੇ ਦੇ ਨੈਣ ਨਕਸ਼ ਠੀਕ ਨਹੀਂ ਕਰਦਾ ਲੱਖਾਂ ਰੁਪਏ ਖਰਚ ਕੀਤੇ ਜਾਂਦੇ ਤੇ ਬੰਦਾ ਪ੍ਰਭਾਵਿਤ ਹੋ ਜਾਂਦਾ ਹੈ ਗਲਤ-ਗਲਤੋ ਵੀ ਪ੍ਰਭਾਵਿਤ ਹੋ ਜਾਂਦਾ ਇਸ ਚੱਕਰੇ 'ਚ ਨਾ ਪੈਣਾ ਨਹੀਂ ਆਉਂਦਾ ਗਲਤ-ਗਲਤੋ ਬਹੁਤ ਛੇਤੀ ਪ੍ਰਭਾਵਿਤ ਹੁੰਦਾ ਐਡਵਰਟਾਈਜ਼ਮੈਂਟ ਦੀ ਕਲਾ ਇੱਥੋਂ ਪ੍ਰਚਲਿਤ ਹੋਈ ਹੈ ਔਰ ਐਡਵਰਟਾਈਜ਼ਮੈਂਟ ਅਧਿਆਤਮ ਐਲਾਨੀਆਂ ਕਹਿ ਸਕਦਾ ਗਲਤ ਹੁੰਦਾ ਬਿਲਕੁਲ ਗਲਤ ਪਰ ਬੰਦਾ ਅਖਬਾਰ ਦੇ 'ਚ ਪੜਦਾ ਹੈ ਮੈਗਜ਼ੀਨ ਦੇ 'ਚ ਪੜਦਾ ਹੈ ਟੀਵੀ 'ਚ ਦੇਖਦਾ ਹੈ ਰੇਡੀਓ 'ਚ ਸੁਣਦਾ ਹੈ ਬਾਰ ਬਾਰ ਉਪਮਾ ਬੰਦਾ ਹੋਈ ਖਰੀਦੇ ਇੱਕ ਪਦਾਰਥ ਘਰ ਘਰ ਪਹੁੰਚ ਸਕੇ ਇੱਕ ਚੀਜ਼ ਘਰ ਘਰ ਪਹੁੰਚ ਸਕੇ ਲੱਖਾਂ ਕਰੋੜਾਂ ਰੁਪਏ ਖਰਚ ਕੀਤੇ ਜਾਂਦੇ ਹਨ ਬਲਕਿ ਅਮਰੀਕਾ ਵਿੱਚ ਇੱਕ ਬਹੁਤ ਵੱਡੇ ਬਿਜ਼ਨਸਮੈਨ ਨੇ ਮੈਨੂੰ ਦੱਸਿਆ ਵੀ ਗੈਨੇ ਜੀ ਇੱਕ ਵਸਤੂ ਦੇ ਬਣਾਉਣ ਦੇ ਉੱਤੇ ਅਮਰੀਕਾ ਦੇ ਜੋ ਖਰਚ ਆਂਦਾ ਹੈ ਚਾਰ ਗੁਣਾ ਵੱਧ ਉਸਤੇ ਐਡਵਰਟਾਈਜ਼ਮੈਂਟ ਤੇ ਖਰਚ ਚਾਹ ਉਹ ਚੀਜ਼ ਕਰ ਕਰ ਪਹੁੰਚਦੀ ਚਾਹ ਉਹ ਵਸਤੂ ਕਰ ਕਰ ਪਹੁੰਚਦੀ ਬੜਾ ਵਿਆਪਕ ਪੱਧਰ ਤੇ ਪਦਾਰਥਾਂ ਦਾ ਪ੍ਰਚਾਰ ਹੈ ਰਾਜਨੀਤੀ ਦਾ ਪ੍ਰਚਾਰ ਹੈ ਧਰਮ ਦਾ ਪ੍ਰਚਾਰ ਇਸ ਡੰਗ ਨਾਲ ਨਹੀਂ ਹੈ ਕੀ ਹੋਇਆ ਗੁਰਦੁਆਰੇ ਚ ਕਦੀ ਕਦਾਈਂ ਕਥਾ ਕੀਰਤਨ ਹੋ ਉਤਨਾ ਖੁਲਾਸਾ ਨਹੀਂ ਟੀਵੀ ਤੇ ਕੋਈ ਜਾਂ ਰੇਡੀਓ ਜਾਂ ਖਬਰਾਂ ਜਾਂ ਮੈਗਜ਼ੀਨ ਕੋਈ ਦਿਨ ਵਰਸਾਨ ਹੋਏ ਮਿਲਏਗੀ ਪ੍ਰੇਰਣਾ ਮੈਅਰਸ ਕਰਾਂ ਮਨੁੱਖ ਪਦਾਰਤ ਤੋਂ ਪ੍ਰਭਾਵਿਤ ਹੈ ਕਿਉਂਕਿ ਪਦਾਰਤ ਦਾ ਐਡਵਰਟਾਈਜ਼ਮੈਂਟ ਬਹੁਤ ਹੈ ਪ੍ਰਚਾਰ ਬੜਾ ਹੈ ਮਨੁੱਖ ਪਰਮਾਤਮਾ ਤੋਂ ਪ੍ਰਭਾਵਿਤ ਨਹੀਂ ਹੈ ਕਿਉਂਕਿ ਪ੍ਰਚਾਰ ਨਹੀਂ ਹੈ ਤੇ ਔਰ ਇਸ ਚੱਕਰ ਚ ਨਾ ਪਹਿਣਾ ਮਨੁੱਖ ਪ੍ਰਚਾਰ ਤੋਂ ਪ੍ਰਭਾਵਿਤ ਨਹੀਂ ਹੁੰਦਾ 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 ਹੈ ਮੇਰਾ ਇੱਕ ਮਿੱਤਰ ਜਦੋਂ ਸਾਬਣ ਲੈਣ ਲੱਗਾ ਮੈਂ ਕਿਹਾ ਮਿੱਤਰਾ ਕਮ ਸੇ ਕਮ ਇਹ ਸਾਬਣ ਤੇ ਨਾ ਲੈ ਤੇਰੇ ਨੈਣ ਨਕਸ਼ੇ ਦੇ ਨਾਲ ਨਹੀਂ ਠੀਕ ਹੋਣ ਲੱਗੇ ਇਸ ਚੱਕਰ ਚ ਨਾ ਜੇ ਇਸ ਕਰਕੇ ਤੋਂ ਲੈਣਾ ਭੈ ਤੇਰੀ ਸਾਹਮਣੀ ਜੋ ਹੈ ਖਲੜੀ ਕੋਰੀ ਹੋ ਜਾਏਗੀ ਤੇ ਇਸ ਚੱਕਰ ਚ ਨਾ ਫੈ। ਇਸ ਚੱਕਰ ਚ ਨਾ ਫੈ। ਪਰ ਮਨੁੱਖ ਪ੍ਰਭਾਵਿਤ ਹੋ ਜਾਂਦਾ ਹੈ। ਔਰ ਮਨੁੱਖ ਉਹੀ ਚੀਜ਼ ਲਏਗਾ। ਇਹ ਤੇ بڑے بڑے ਕਾਰਖਾਨੇਦਾਰਾਂ ਨੂੰ ਵੀ ਸਮਝ ਆ ਗਿਆ ਐਡਵਰਟਾਈਜ਼ਮੈਂਟ ਨਾ ਕੀਤਾ ਤੇ ਸਾਡੀ ਚੀਜ਼ ਫੈਕਟਰੀ ਚ ਹੀ ਪਈ ਰਹਿ ਜਾਣੀ। ਲੋਕਾਂ ਦੇ ਘਰਾਂ ਤੱਕ ਨਹੀਂ ਪਹੁੰਚੇਗੀ। ਇਸੇ ਤਰ੍ਹਾਂ ਮੈਂ ਸੁਣ ਕੇ ਹੈਰਾਨ ਹੋਇਆ ਹਜ਼ਾਰਾਂ ਡਾਲਰ ਹਫ਼ਤੇ ਦੇ ਖਰਚ ਹੋ ਰਹੇ ਨੇ ਤਾਗੇ ਤਵੀਜ਼ਾਂ ਦੇ ਪ੍ਰਚਾਰ ਤੇ। ਦੇਖ ਕੇ ਮੈਂ 당 ਰਹਿ ਗਿਆ। ਪੰਜਾਬੀ ਦੇ ਸਾਰੇ ਅਖਬਾਰ ਇੰਗਲੈਂਡ, ਕੈਨੇਡਾ, ਅਮਰੀਕਾ ਦੇ ਤਾਗੇ ਤਵੀਜ਼ ਦੇ ਪ੍ਰਚਾਰ ਨਾਲ ਭਰੇ ਹੋਏ। ਜਾਦੂ ਟੋਣਿਆਂ ਦੇ ਪ੍ਰਚਾਰ ਨਾਲ ਭਰੇ ਹੋਏ। ਕੋਈ ਪੰਡਤ ਮਹਾਰਾਜ ਹੈ, ਕੋਈ ਅਜਮੇਰੀ ਬਾਬਾ ਹੈ, ਕੋਈ ਕੋਈ ਹੈ, ਕੋਈ ਕੋਈ ਹੈ, ਕੋਈ ਕੋਈ ਹੈ। ਹੁਣ ਬਹੁਤਾ ਮੈਂ ਨਾਂ ਨਾਂ ਜੋ ਹੈ ਨਾਂ ਲਵਾਂ। ਕਿਉਂਕਿ ਸਾਵਣ ਦੇ ਮਾਲਕ ਦੀ ਤਰ੍ਹਾਂ ਕਿਤੇ ਇਹ ਵੀ ਮੈਨੂੰ ਦਮਕੇ ਨਾ ਦੇ ਦੇ। ਪਰ ਮੈਂ ਇਤਨਾ ਆਖ ਸਕਦਾ ਦਾਅਵੇ ਨਾਲ ਕਹਿ ਸਕਦਾ 100% ਗਰੰਟੀ। tatha hi galat. ਕਿਉਂ? ਜਿਸ ਗੁਰੂ ਨੂੰ ਵਸੀਮ ਅਥਰ ਦੇਖ ਰਹੇ ਹਨ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਭਾਈ ਰੇ ਮਤ ਕੋਈ ਜਾਣੋ ਅਵਰ ਕਿਸੇ ਕੇ ਕਿਚਾਤ ਹੈ। ਇਹ ਮੇਰੇ ਵਿਰਾਸਤ ਸਤਗੁਰੂ ਭਰਾ ਕਰਕੇ ਕਹਿ ਰਹੇ ਹਨ। ਏ ਮੇਰੇ ਭਰਾ ਭੁੱਲ ਕੇ ਵੀ ਨਾ ਸਮਝੀ ਕਿ ਕਿਸੇ ਹੋਰ ਦੇ ਹੱਥ ਵਿੱਚ ਹੈ ਇਹ ਤੇ ਦਾਤੇ ਦਾਤ ਰਖੀ ਹੱਥ ਆਪਣੇ ਜਿਸ ਭਾਵੇ ਤਿਸ ਦੇ ਭਾਈ ਰੇ ਮਤ ਕੋਈ ਜਾਣੋ ਅਵਰ ਕਿਸੇ ਕੇ ਕਿਛ ਹੱਥ ਹੈ ਸਭ ਕਰੇ ਕਰਾਇਆ ਜਰਾ ਮਰਾ ਤਾਪ ਸਿਰਤ ਸਾਪ ਸਭ ਹਰ ਕੇ ਵਸ ਹੈ ਲਾਗ ਸਕੇ ਨਾ ਬਿਨ ਹਰ ਕੇ ਲਾਇਆ ਤੋਂ ਅਰਜ਼ ਕਰਾ ਬੋਲਾਂ ਦੇ ਸਿੱਧੀ ਤੇ ਹੈ ਬਾਰ ਬਾਰ ਕਿਸੇ ਵਸਤੂ ਬਾਰੇ ਵੀ ਬੋਲਿਆ ਜਾਏ ਮਨਕ ਪ੍ਰਭਾਵਿਤ ਹੋ ਜਾਂਦਾ ਹੈ ਦੂਸਰਾ ਦੋ ਬੋਲ ਕੋੜੇ ਬੋਲ ਕੇ ਬੋਲੇ ਨੇ ਅਗਲਾ ਤੜਪ ਕੇ ਰਹਿ ਗਿਆ ਦੋ ਬੋਲ ਮਿੱਠੇ ਬੋਲੇ ਨੇ ਅਗਲਾ ਸ਼ਾਂਤ ਹੋ ਗਿਆ ਦੋ ਮਹਾਨ ਬੋਲ ਜੇ ਕਿਦਰੇ ਮਨ ਸੁਣ ਲਵੇ ਮਨ ਮਹਾਨ ਹੋ ਜਾਏ आनंदित हो जाएगा रस नाल भर जाएगा ओ केड़ा बोल है सुमंत्र साद बचना गुरुदेव बोल क्योंकि गुरुदेव बोल परमात्मा दे बोल, बोल ने जैसे मैं आवे कसम की बाण मैं फिर दो रामा मोहम्मद साहब ने किया से मैं ते चुप कर गया पता नहीं खुदा की बोल रहे हैं इस वजह से अहले इस्लाम ये कहता है कुरान नाजिल हुई है ਮਮਦ ਸਾਹਿਬ ਨੇ ਉਚਾਰਨ ਨਹੀਂ ਕੀਤੀ ਖੁਦਾ ਤੋਂ ਨਾਜ਼ਰ ਹੋਏ ਠੀਕ ਕਰ ਦੇਣਾ ਮਨ ਚੁੱਪ ਗਿਆ ਚੁੱਪ ਕਰ ਗਿਆ ਅੰਦਰੋਂ ਆਤਮਾ ਦੀ ਆਵਾਜ਼ ਪਰਮਾਤਮਾ ਦੀ ਆਵਾਜ਼ ਜੈਸੇ ਮੇ ਆਵੇ ਖਸਮ ਕੀ ਬਾਣੀ ਤੈ ਸੜਾ ਕਰੇ ਗਿਆਨ ਵੇ ਲਾ ਲੋ ਇਹ ਖਸਮ ਦੇ ਬੋਲ ਜੇ ਕਿਦਰੇ ਮਨ ਸੁਣ ਲਵੇ ਜਿਤਨਾ ਪਰਮਾਤਮਾ ਮਹਾਨ ਹੈ ਸਹੀ ਮਹਾਨ ਹੋ ਜਾਏਗਾ ਇਤਨਾ ਹੀ ਅਨੰਦਤ ਹੋ ਜਾਏਗਾ ਰਾਸ ਨਾਲ ਭਰ ਜਾਏਗਾ ਤਾਂ ਸਤਿਗੁਰੂ ਕਹਿ ਰਹੇ ਨੇ ਸੁਮੰਤਰ ਸਾਧ ਬਚਨਾ ਕੋਟ ਦੋਖ ਬਿਨਾਸ ਨੇ ਕਰੋੜਾ ਪਾਪ ਨਾਸ ਹੋ ਜਾਣਗੇ ਇੱਕ ਦੋ ਦੀ ਤੇ ਗੱਲ ਛੱਡ ਲਖ ਮੜੀ ਆ ਕਰੇ ਇਕੱਠੇ ਇੱਕ ਰਤੀਲੇ ਭਾਈ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਜਿਵੇਂ ਰਤੀ ਜੀਆਂ ਚਿੰਗਾਰੀ ਨਾਲ ਕਰੋੜਾ ਮਣ ਲਕੜਾ ਜਲਾ ਕੇ ਖਾਕ ਕੀਤੀਆਂ ਜਾ ਸਕਦੀਆਂ ਨੇ ਬਸ ਪ੍ਰਭੂ ਦੇ ਨਾਮ ਨਾਲ ਮਨ ਜੁੜਿਆ ਕਰੋਨਾ ਪਾਪ ਨਾਸ ਹੋ ਗਿਆ ਤੇ ਮਨ ਦਾ ਜੁੜਨਾ ਕੀ ਹੈ ਮਨ ਦਾ ਸੁਣਨਾ ਹੋਰ ਕੀ ਜੁੜਨਾ ਹੁੰਦਾ ਹੈ ਇਸੇ ਨੂੰ ਸ਼ਬਦ ਸੁਰਤ ਦਾ ਅਭਿਆਸ ਕਹਿੰਦੇ ਨੇ ਸ਼ਬਦ ਸੁਰਤ ਸ਼ਬਦ ਸੁਰਤ ਦੇ ਅਰਥ ਸੁਣਨਾ ਬਈ ਤੇ ਸਰਉਤਾ ਹੈ ਸੁਰਤ ਦੇ ਚੈਨ ਧਿਆਨਪੂਰਵਕ ਸੁਣ ਰਿਹਾ ਹੈ ਸੁਰਤ ਦੇ ਚ ਸੁਣ ਰਿਹਾ ਹੈ ਤੇ ਸ਼ਬਦ ਨੇ ਆਪਣਾ ਕੰਮ ਕਰ ਦੇਣਾ ਹੈ ਮਨ ਨੂੰ ਅਨੰਦਿਤ ਕਰ ਦੇਣਾ ਹੈ ਮਨ ਨੂੰ ਸਮਾਧੀ ਲੈਣ ਕਰ ਦੇਣਾ ਹੈ ਮਨ ਨੂੰ ਗੁਣਾ ਨਾਲ ਭਰ ਦੇਣਾ ਇਸ ਵਾਸਤੇ ਸਹਿਬ ਕਹਿੰਦੇ ਨੇ ਸੁਮੰਤਰ ਸਾਧ ਬਚਨਾ ਕੋਟ ਦੋਖ ਬਿਨਾਸਨੇ ਹਨ